ਭਾਜਪਾ ਦੇ ਲੀਡਰਾਂ ਨੂੰ, ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ, ਇਹ ਤਾਂ ਕਹਿਤਾ ਕਿ ਸੀਐਸਐਫ ਦੀ ਬੀਬੀ ਨੇ ਆਪਦੀ ਜ਼ਿੰਮੇਵਾਰੀ ਗਲਤ ਕਰਤੀ, ਉਸ ਭੈਣ ਬਾਰੇ ਤਾਂ ਟਿੱਪਣੀ ਕਰਤੀ ਤੇ ਇਹ ਟਿੱਪਣੀ ਨਾ ਕਰਨੀ ਠੀਕ ਸਮਝੀ, ਜਿਹੜੀ ਕੰਗਨਾ ਰੋਜ਼ ਕਹਿ ਦਿੰਦੀ ਹੈ, ਰੋਜ਼ ਜਲੀਲ ਕਰਦੀ ਹੈ ਪੰਜਾਬ ਦੀਆਂ ਮਾਂ ਬੇਟੀਆਂ ਨੂੰ, ਤੇ ਜਿਹੜੀ ਕੰਗਨਾ ਕਹਿੰਦੀ ਹੈ ਕਿ ਜੀ ਇਹ ਪੰਜਾਬੀ ਤਾਂ ਦੇਸ਼ ਧਰੋਹੀ ਨੇ ਜੀ, ਇਹ ਤਾਂ ਟੈਰਰਿਸਟ ਨੇ, ਉਗਰਵਾਦੀ ਨੇ। ਕੀ ਤੁਸੀਂ ਸਮਝਦੇ ਹੋ ਜਾਖੜ ਸਾਹਿਬ ਇਹ ਉਗਰਵਾਦੀ ਨੇ? ਔਰ ਉਹ ਸਿੰਗਲ ਆਊਟ ਕਰਕੇ ਦੇਸ਼ ਦੇ ਪ੍ਰਤੀ ਸਭ ਤੋਂ ਵੱਡੀ ਨਫ਼ਰਤ ਦੇ ਬੀਜ ਤੁਸੀਂ ਬੋ ਰਹੇ ਹੋ ਔਰ ਦੇਸ਼ ਨੂੰ ਡਿਵਾਈਡ ਕਰਨ ਦੀ ਸਾਜ਼ਿਸ਼ਾਂ ਚੱਲ ਰਿਹਾ। ਅੱਜ ਪੰਜਾਬ 'ਚ ਵੀ ਜੋ ਡਿਵਾਈਡ ਪੈਦਾ ਕਰਤਾ ਵਿਦ this hate politics, ਇਸ ਤੋਂ ਬਚਣ ਦੀ ਲੋੜ ਹੈ। ਭਾਜਪਾ ਦੇ ਲੀਡਰਾਂ ਨੂੰ, ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ, ਇਹ ਤਾਂ ਕਹਿਤਾ ਕਿ ਸੀਐਸਐਫ ਦੀ ਬੀਬੀ ਨੇ ਆਪਦੀ ਜ਼ਿੰਮੇਵਾਰੀ ਗਲਤ ਕਰਤੀ, ਉਸ ਭੈਣ ਬਾਰੇ ਤਾਂ ਟਿੱਪਣੀ ਕਰਤੀ ਤੇ ਇਹ ਟਿੱਪਣੀ ਨਾ ਕਰਨੀ ਠੀਕ ਸਮਝੀ, ਜਿਹੜੀ ਕੰਗਨਾ ਰੋਜ਼ ਕਹਿ ਦਿੰਦੀ ਹੈ, ਰੋਜ਼ ਜਲੀਲ ਕਰਦੀ ਹੈ ਪੰਜਾਬ ਦੀਆਂ ਮਾਂ ਬੇਟੀਆਂ ਨੂੰ, ਤੇ ਜਿਹੜੀ ਕੰਗਨਾ ਕਹਿੰਦੀ ਹੈ ਕਿ ਜੀ ਇਹ ਪੰਜਾਬੀ ਤਾਂ ਦੇਸ਼ ਧਰੋਹੀ ਨੇ ਜੀ, ਇਹ ਤਾਂ ਟੈਰਰਿਸਟ ਨੇ, ਉਗਰਵਾਦੀ ਨੇ। ਕੀ ਤੁਸੀਂ ਸਮਝਦੇ ਹੋ ਜਾਖੜ ਸਾਹਿਬ ਇਹ ਉਗਰਵਾਦੀ ਨੇ? ਅੱਜ ਪੰਜਾਬ ਦੇ ਲੋਕਾਂ ਨੇ ਇੱਕ ਮੈਂਡੇਟ ਦਿੱਤਾ ਔਰ ਉਸ ਮੈਂਡੇਟ ਤੋਂ ਵੀ ਸਮਝੋ ਕਿ ਪੰਜਾਬੀ ਜਾਂ ਕਸ਼ਮੀਰੀ is feeling isolated. ਉਹ ਇਹ ਮਹਿਸੂਸ ਕਰ ਰਿਹਾ ਹੈ ਕਿ ਦੇਸ਼ ਸਾਨੂੰ ਆਪਣਾ ਨਹੀਂ ਬਣਾ ਰਿਹਾ, ਇੱਕ ਆਈਸੋਲੇਸ਼ਨ ਕੀਤੀ ਜਾ ਰਹੀ ਹੈ, ਸਿੰਗਲ ਆਊਟ ਕੀਤਾ ਜਾ ਰਿਹਾ ਔਰ ਉਹ ਸਿੰਗਲ ਆਊਟ ਕਰਕੇ ਦੇਸ਼ ਦੇ ਪ੍ਰਤੀ ਸਭ ਤੋਂ ਵੱਡੀ ਨਫ਼ਰਤ ਦੇ ਬੀਜ ਤੁਸੀਂ ਬੋ ਰਹੇ ਹੋ ਔਰ ਦੇਸ਼ ਨੂੰ ਡਿਵਾਈਡ ਕਰਨ ਦੀ ਸਾਜ਼ਿਸ਼ਾਂ ਚੱਲ ਰਿਹਾ। ਅੱਜ ਪੰਜਾਬ 'ਚ ਵੀ ਜੋ ਡਿਵਾਈਡ ਪੈਦਾ ਕਰਤਾ ਵਿਦ this hate politics, ਇਸ ਤੋਂ ਬਚਣ ਦੀ ਲੋੜ ਹੈ। ਔਰ ਮੇਰੀ ਦੋ ਡਿਮਾਂਡਾਂ ਕਿ ਸਿਰਫ ਕੁਲਵਿੰਦਰ ਕੌਰ ਤੇ ਪਰਚਾ ਕਿਉਂ, kangana ranaut ਤੇ ਪਰਚਾ ਹੋਵੇ ਔਰ ਭਗਵੰਤ ਮਾਨ ਨਹੀਂ ਕਰਦਾ ਤੇ ਟੌਟੀ ਕਰਦਾ, ਕਿਉਂਕਿ ਇੱਕ ਸਰਕਾਰੀ ਅਫਸਰ ਨੂੰ ਉਹਦੀ ਡਿਊਟੀ ਕਰਨ ਤੋਂ ਰੋਕਣਾ ਵੀ ਇੱਕ ਗੁਨਾਹ। ਦੂਜੀ ਗੱਲ, ਇਹ ਇਨਕੁਆਇਰੀ ਇਹ ਸਾਰੀ ਹਾਈ ਕੋਰਟ ਮੋਨੀਟਰਡ ਹੋਵੇ, ਸਰਕਾਰਾਂ ਤੇ ਵਿਸ਼ਵਾਸ ਨਹੀਂ। ਔਰ ਤੀਜੀ ਗੱਲ ਭਾਜਪਾ ਨੂੰ ਕਿ ਭਾਈ ਪੰਜਾਬੀਆਂ ਨੂੰ ਜਿਹੜੇ ਦੇਸ਼ ਲਈ ਮਰੇ ਆ, ਜਿਹੜੇ ਦੇਸ਼ ਨੂੰ ਅੰਨ ਦਿੰਦੇ ਆ, ਤੁਸੀਂ ਉਹਨਾਂ ਦੀ ਮਾਂ ਬੇਟੀਆਂ ਨੂੰ, ਬਾਪ ਨੂੰ, ਭਰਾਵਾਂ ਨੂੰ ਜਲੀਲ ਕਰਨਾ ਬੰਦ ਕਰੋ। ਔਰ ਯਾਦ ਕਰੋ ਜਦੋਂ ਗਲਵਾਨ ਦੇ ਕਲੈਸ਼ਸ 'ਚ ਸਭ ਤੋਂ ਵੱਡੀ ਸ਼ਹਾਦਤ ਕਿਹਨੇ ਦਿੱਤੀ ਸੀ। ਔਰ ਕਿਸੇ ਦੇ ਮਾਪੇ ਨੂੰ ਜਲੀਲ ਕਰੋਗੇ, ਕਿਸੇ ਨਾ ਕਿਸੇ ਰੂਪ 'ਚ ਤੁਸੀਂ ਕਿਸੇ ਨੂੰ ਉਕਸਾਓਗੇ, ਤੁਸੀਂ ਪ੍ਰਵੋਕ ਕਰੋਗੇ ਤੇ ਕੋਈ ਨਾ ਕੋਈ ਭਾਵਨਾ ਤਾਂ ਬਾਹਰ ਨਿਕਲ ਕੇ ਆਊਗੀ। ਔਰ ਮੈਂ ਸਮਝਦਾ ਉਹਨੇ ਕੋਈ ਇਹੋ ਜਿਹਾ ਕਦਮ ਨਹੀਂ ਲਿਆ, ਕੋਈ ਇਹੋ ਜਿਹਾ ਕਾਨੂੰਨ ਨਹੀਂ ਤੋੜਿਆ, ਮਗਰ ਪੰਜਾਬੀਆਂ ਨੂੰ ਉਕਸਾਉਣਾ, ਪ੍ਰਵੋਕ ਕਰਨਾ ਔਰ ਪੰਜਾਬੀਆਂ ਨੂੰ ਦੇਸ਼ ਧਰੋਹੀ ਦੱਸਣਾ, ਪੰਜਾਬ ਨੂੰ ਐਂਟੀ ਨੈਸ਼ਨਲ ਦੱਸਣਾ, ਇਹ ਕੰਮ ਬੰਦ ਹੋਣਾ ਚਾਹੀਦਾ, ਕਿਉਂਕਿ ਜਿੰਨੇ ਪੰਜਾਬੀ ਨੈਸ਼ਨਲਿਸਟ ਤੇ ਪੇਟਰੀਓਟਿਕ ਇਹ ਦੇਸ਼ ਲਈ ਵਫਾਦਾਰ ਨੇ, ਓਨਾ ਹੋਰ ਕੋਈ ਕੌਮ ਨਹੀਂ। ਮੈਂ ਆਸ ਕਰੂੰਗਾ, ਉਮੀਦ ਕਰੂੰਗਾ ਕਿ ਇਹਨਾਂ ਚੀਜ਼ਾਂ ਤੇ ਗੌਰ ਕਰਦਿਆਂ ਹੋਇਆਂ ਇੱਕ ਕਮੇਟੀ ਬੈਠੂਗੀ, ਹਾਈ ਕੋਰਟ ਮੋਨੀਟਰਡ ਇਨਕੁਆਇਰੀ ਹੋਊਗੀ, ਨਹੀਂ ਤਾਂ ਸੱਚ ਕਦੇ ਸਾਹਮਣੇ ਨਹੀਂ ਆਉਣਾ। ਔਰ ਅਸੀਂ ਅੱਜ ਮੈਂ ਆਪਦੇ ਵੱਲੋਂ ਵੀ ਵਿਸ਼ਵਾਸ ਦਵਾਉਣਾ, ਸਾਡੇ ਯੂਥ ਅਕਾਲੀ ਦਲ ਦੇ ਤੇਜਿੰਦਰ ਸਾਹਿਬ ਨੇ ਵੀ ਜਲੰਧਰੋਂ ਇਹ ਫੈਸਲਾ ਕੀਤਾ ਕਿ ਪਰਿਵਾਰ ਦੀ ਉਹਨਾਂ ਨੇ ਮਦਦ ਦਾ ਅਨਾਉਂਸ ਕੀਤਾ, ਸ਼੍ਰੋਮਣੀ ਅਕਾਲੀ ਦਲ ਔਰ ਮੈਂ ਆਪ ਜਿਸ ਕਿਸਮ ਦੀ ਵੀ ਮਦਦ ਅਸੀਂ ਕਰ ਸਕਾਂਗੇ ਇਸ ਪਰਿਵਾਰ ਦੀ, ਅਸੀਂ ਪਰਿਵਾਰ ਨਾਲ ਖਲੋਤੇ ਹਾਂ। ਇਹ ਮੇਰਾ ਵਿਸ਼ਵਾਸ ਦਿਵਾਉਣਾ ਮੈਂ ਸਮਝਦਾ ਸੀ ਮੇਰੀ ਡਿਊਟੀ ਬਣਦੀ ਹੈ, ਕਿਉਂਕਿ 2 ਦਿਨ ਦਾ ਜੋ ਕੁਝ ਚੱਲ ਰਿਹਾ ਉਦੋਂ ਤੋਂ ਮਨ ਵੀ ਦੁਖੀ ਹੋਇਆ ਔਰ ਇਹ ਹਟ ਹੀ ਨਹੀਂ ਰਹੇ ਭਾਜਪਾ ਵਾਲੇ, ਉਸ ਗੱਲ ਤੋਂ ਵੀ ਮਨ ਆਹਤ ਹੋਇਆ ਕਿ ਭਾਈ ਬਚ ਲੈ, ਪੰਜਾਬ ਨੂੰ ਤੇ ਪੰਜਾਬੀਆਂ ਨੂੰ ਵਸ ਲੈਣ ਦਿਓ, ਸਾਨੂੰ ਜੀ ਲੈਣ ਦਿਓ। ਬਹੁਤ ਬਹੁਤ ਧੰਨਵਾਦ।